ਕਿਸਾਨ ਤੁਸੀਂ ਦੇਖ ਰਹੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਦਰਸ਼ਕਾਂ ਨੂੰ ਵੀ ਦਿਖਾਓ ਸਾਹਮਣੇ ਵਾਲੇ ਪਾਸੇ।
ਹਾਂ, ਉਹ ਦੇਖੋ ਮੰਜਿਆਂ ਦੀ ਜਿਹੜੀ ਉਹ ਆ ਗਈ।
ਉਹਦੇ ਵਿੱਚ ਖੜੇ ਨੇ, ਕੋਈ ਕਿਸ ਤਰ੍ਹਾਂ ਖੜਾ ਹੈਗਾ।
ਇਹਨਾਂ ਦੀ ਫੋਟੋ ਖਿੱਚੋ।
ਹਾਂਜੀ, ਜ਼ਰੂਰ। ਪ੍ਰਬੰਧਾਂ ਦੀ ਗੱਲ ਕਿਵੇਂ ਕਰਦੇ ਆ? ਜੇ ਆਪਾਂ ਕਿਸਾਨਾਂ ਨੂੰ ਪੁਖਤਾ ਪ੍ਰਬੰਧਾਂ ਦੀ ਗੱਲ ਕਰੀਏ, ਤੁਸੀਂ ਭਿੱਜੇ ਹੋਏ ਹੋ, ਮੰਡੀ 'ਚ ਖੜੇ ਹੋ, ਬੈਠਣ ਵਾਸਤੇ ਵੀ ਕੋਈ ਸ਼ੈੱਡ ਨਹੀਂ ਹੈਗਾ।
ਬੈਠਣ ਵਾਸਤੇ ਕੋਈ ਸ਼ੈੱਡ, ਕੋਈ ਜਗ੍ਹਾ, ਕੋਈ ਕਿਸ ਤਰ੍ਹਾਂ ਦਾ ਹੈ ਨਹੀਂਗਾ ਕੋਈ ਪ੍ਰਬੰਧ ਕੀਤਾ ਨਹੀਂ ਕੋਈ ਪ੍ਰਬੰਧ।
ਕੋਈ ਸਿਸਟਮ ਨਹੀਂ ਹੈਗਾ ਜੀ ਇੱਥੇ। ਆਹ ਦੇਖ ਲਓ, ਬਾਹਰੇ ਮੀਂਹ ਦੇ ਬਾਰਿਸ਼ ਦੇ ਵਿੱਚ ਖੜੇ ਆ, ਕੋਈ ਟੈਂਟ ਨਹੀਂ, ਕੋਈ ਪ੍ਰੋਗਰਾਮ ਕੁਝ ਨਹੀਂ ਬਣਾਇਆ ਹੋਇਆ ਜੀ ਬੈਠਣ ਨੂੰ,
ਹਾਂ
ਤੇ ਜਿਹੜੀ ਇੱਥੇ ਫਸਲ ਪਈ ਹੈਗੀ, ਕਣਕ ਪਈ ਹੈਗੀ, ਆਈ ਹੋਈ ਪਈ ਹੈ ਇੱਥੇ, ਉਹ ਵੀ ਦੇਖ ਰਹੇ ਹੈਗੇ, ਉਹਨਾਂ ਵਾਸਤੇ ਵੀ ਕੋਈ ਪ੍ਰਬੰਧ ਨਹੀਂ ਕੀਤਾ, ਤਰਪਾਲਾਂ ਵਗੈਰਾ ਦਾ ਕੋਈ ਹੈਗਾ?
ਕੋਈ ਕੁਝ ਕਹੀ ਜਾਵੇ। ਕੋਈ ਏਡੀ ਵੱਡੀ ਗੱਲ ਨਹੀਂ ਜੀ, ਮਾੜੇ ਮੋਟੇ ਪੱਲੇ ਪੁੱਲੇ ਦਿੱਤੇ ਨੇ ਜੀ, ਉਹ ਟਕੇ ਕਿੱਥੇ ਰਹਿੰਦੇ ਨੇ ਜੀ।
ਅੱਛਾ, ਮੀਂਹ ਕਾਫੀ, ਕਿੰਨਾ ਕੁ ਮੀਂਹ ਹੈਗਾ?
ਹਾਂਜੀ, ਮੀਂਹ ਬਹੁਤ ਹੈ ਜੀ।
ਬਹੁਤ ਹੈਗਾ।
ਹਾਂਜੀ, ਗੜੇਮਾਰੀ ਵੀ ਹੋਈ ਹੈ ਜੀ, ਕਣਕਾਂ ਹੁਣ ਗਿੱਲੀਆਂ ਹੋ ਗਈਆਂ, ਪ੍ਰਸ਼ਾਸਨ 4 ਦਿਨ ਚੱਕਣ ਨਹੀਂ ਆਉਣਾ ਜੀ।
ਗੜੇਮਾਰੀ ਵੀ ਹੋਈ ਹੈ। ਫਿਰ ਗੜੇਮਾਰੀ ਦੇ ਵਿੱਚ ਜਿਹੜੇ ਇੱਥੇ ਕਿਸਾਨ ਨੇ ਕਣਕ ਵੇਚਣ ਆਏ ਨੇ, ਉਹ ਕਿੱਥੇ ਕਿੱਥੇ ਸਹਾਰਾ ਲਿਆ ਉਹਨਾਂ ਨੇ?
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਸਾਰੇ ਇੱਧਰ ਖੜੇ ਨੇ, ਚੈੱਕ ਕਰੋ ਜੀ, ਉਹ ਖੜੇ ਉੱਧਰ ਕੰਧ ਨਾਲ ਲੱਗੇ, ਇੱਧਰ ਦੇਖੋ ਜੀ।
ਬਿਲਕੁਲ। ਸੋ ਤਸਵੀਰਾਂ ਤੁਸੀਂ ਦੇਖੀਆਂ ਲਾਈਵ, ਲੋਕ ਨੇ ਜਿਹੜੇ ਆਹ ਛੋਟੀ ਜਿਹੀ ਜਗ੍ਹਾ ਬਣੀ ਹੋਈ ਆ, ਬਹੁਤ ਪੁਰਾਣੀ ਜਗ੍ਹਾ ਬਣੀ ਹੋਈ ਆ, ਇੱਥੇ ਹੀ ਲੋਕ ਖੜੇ ਨੇ ਸਾਰੇ ਇੱਕ ਸਾਈਡ ਤੇ। ਤੇ ਆਹ ਸਾਈਡ ਤੁਸੀਂ ਤੁਹਾਨੂੰ ਨਜ਼ਰ ਆ ਰਿਹਾ ਪੂਰਾ, ਕਿਤੇ ਕੋਈ ਸ਼ੈੱਡ ਦਾ ਪ੍ਰਬੰਧ ਨਹੀਂ ਹੈਗਾ ਕਿਤੇ।
ਚਾਹੀਦਾ ਜੀ ਘੱਟੋ ਘੱਟ।
ਬਾਈ ਜੀ, ਆਪਾਂ ਜੀ ਸ਼ੈੱਡ ਦੀ ਗੱਲ ਕਰੀਏ, ਕਿੰਨਾ ਸਮੇਂ ਤੋਂ ਲੋਕ ਜਿਹੜੇ ਸ਼ੈੱਡ ਮੰਗ ਰਹੇ ਨੇ?
ਬਹੁਤ ਟਾਈਮ ਹੋ ਗਿਆ ਜੀ, ਕਾਫੀ ਸਮਾਂ ਹੋ ਗਿਆ, ਕਈ ਸਾਲਾਂ ਤੋਂ ਮੰਗ ਰਹੇ ਨੇ।
ਕਿਉਂਕਿ ਜਿਹੜੀ ਆਹ ਜਗ੍ਹਾ ਬਣੀ ਹੋਈ ਹੈ, ਇਹਨੂੰ ਜਗ੍ਹਾ ਨੂੰ ਬਣੀ ਨੂੰ ਕਿੰਨਾ ਸਮਾਂ ਹੋ ਗਿਆ ਹੋਊ ਕਮ ਸੇ ਕਮ ਤੁਹਾਡੇ ਧਿਆਨ 'ਚ ਹੋਵੇਗਾ?
ਇਹਨੂੰ ਤਾਂ ਹੋ ਗਏ ਹੋਣੇ ਜੀ, ਮੈਂ ਕਹਿੰਦਾ 20 ਸਾਲ ਹੋ ਗਏ ਹੋਣੇ ਜੀ।
20 ਸਾਲ ਹੋ ਗਏ ਹੋਣਗੇ।
ਬਿਲਕੁਲ
ਕੀ ਲੱਗਦਾ ਵੀ ਛਾਜਲੀ 'ਚ ਵੱਡਾ ਸ਼ੈੱਡ ਚਾਹੀਦਾ ਸੀਗਾ?
ਬਿਲਕੁਲ ਚਾਹੀਦਾ ਸਰ ਜੀ। ਛਾਜਲੀ ਐਡਾ ਵੱਡਾ ਪਿੰਡ ਹੈ, ਤੁਸੀਂ ਐ ਲਾ ਲਓ ਘੱਟੋ ਘੱਟ ਇਹਦੇ ਵਿੱਚ ਚਾਹੀਦਾ ਸ਼ੈੱਡ ਜ਼ਰੂਰੀ।
ਹਾਂਜੀ,
ਮੰਡੀ ਵੀ ਛੋਟੀ ਹੈ, ਸਰਦਾ ਨਹੀਂ ਹੈਗਾ, ਸ਼ੈੱਡ ਜ਼ਰੂਰੀ ਹੈ ਉਰੇ।
ਠੀਕ ਹੈ, ਠੀਕ ਹੈ,
ਅੱਛਾ ਹਾਂ, ਕਣਕ ਨਹੀਂ ਜੇ ਲਿਫਟਿੰਗ ਹੋਣ ਲੱਗੀ ਹੈ ਤਾਂ ਤੁਹਾਡੇ ਸਾਹਮਣੇ ਦੇਖ ਲਓ ਜੀ, ਕੱਲ ਲਿਫਟਿੰਗ ਹੋਣ ਲੱਗੀ ਹੈ।
ਹਾਂਜੀ, ਠੀਕ ਹੈ ਜੀ।
ਕੱਲ ਕਹਿੰਦੇ ਮੁੱਖ ਮੰਤਰੀ ਸਾਹਿਬ ਸਕੂਲ ਚੋਂ ਮੁੜ ਗਏ ਆ ਕੇ ਛਾਜਲੀ ਤੋਂ ਜੀ।
ਅੱਛਾ,
ਉਹਨੇ ਆਉਣਾ ਸੀ, ਗੇੜਾ ਮਾਰਨਾ ਸੀ, ਇੱਧਰ ਉੱਧਰ ਦੇਖਣਾ ਸੀ ਮਾਹੌਲ।
ਠੀਕ ਹੈ।
ਸਕੂਲ 'ਚ ਕੀ ਪੜ੍ਹਨਾ ਆਇਆ ਸੀ ਉਹ?
ਕੀ ਲੱਗਦਾ ਵੀ ਛਾਜਲੀ ਨੂੰ ਕੁਝ ਦੇਣਾ ਚਾਹੀਦਾ ਸੀਗਾ?
ਬਿਲਕੁਲ ਜੀ, ਕੁਛ ਨਾ ਕੁਛ ਕਰਕੇ ਜਾਂਦਾ ਜਦੋਂ ਆਇਆ ਸੀ।
ਤੁਹਾਨੂੰ ਕੀ ਲੱਗਦਾ ਵੀ ਇਹਦੇ ਵਿੱਚ ਘਾਟ ਕਿਹੜੇ ਬੰਦੇ ਦੀ ਰਹੀ, ਵੀ ਜਿਹੜਾ ਅੱਗੇ ਉਹਨਾਂ ਤੱਕ ਗੱਲ ਨਹੀਂ ਪਹੁੰਚਾ ਸਕਿਆ, ਜਾਂ ਕੋਈ ਹੋਰ ਕਿਸ ਤਰ੍ਹਾਂ ਦੀ ਘਾਟ ਤੁਹਾਨੂੰ ਨਜ਼ਰ ਆਈ?
ਸਰ ਕਾਟੇ ਮੂਰਲੇ ਬੰਦਿਆਂ ਦੀ ਹੈ, ਜਿਹੜੇ ਪਹਿਲਾਂ ਉੱਧਰ ਸੀ ਉਹ ਹੁਣ ਇੱਧਰ ਹੋ ਗਏ ਮੂਰੇ।
ਠੀਕ ਹੈ,
ਜਿਹੜੇ ਵਿਚਾਰੇ ਪਿੱਛੇ ਪਹਿਲਾਂ ਮਤਲਬ ਕਿ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਨੇ ਮਿਲ ਕੇ, ਉਹ ਫੇਰ ਮੂਰੇ ਆ ਗਏ ਉਹਨਾਂ ਦੇ।
ਠੀਕ ਹੈ,
ਜਿਹੜੇ ਦੂਜੀਆਂ ਪਾਰਟੀਆਂ ਸੀਗੇ ਉਹ ਫੇਰ ਮੂਰੇ ਆ ਗਏ ਉਹਨਾਂ ਦੇ, ਉਹ ਫੇਰ ਨਹੀਂ ਕੁਛ ਹੋਣ ਦਿੰਦੇ, ਬਸ ਮੂਰੇ ਚਾਹੀਦਾ।
ਠੀਕ ਹੈ। ਤੁਹਾਡੇ ਕਹਿਣ ਤੋਂ ਭਾਵ ਵੀ ਜਿਹੜੇ ਪਹਿਲਾਂ ਨੇ ਪੁਰਾਣੇ ਬੰਦੇ ਨੇ ਉਹੀ ਕੁਛ ਅੱਗੇ ਹੋਣ ਨਹੀਂ ਦਿੰਦੇ।
ਬਿਲਕੁਲ ਬਿਲਕੁਲ ਬਿਲਕੁਲ। ਪਹਿਲਾਂ ਜਿਹੜੇ ਅਕਾਲੀ ਦਲ 'ਚ ਸੀ ਜੀ, ਉਹ ਹੁਣ ਇੱਧਰ ਮੂਰੇ ਆ ਗਏ ਤੇ ਸਰਕਾਰ ਨੂੰ ਵੋਟ ਤੱਕ ਮਤਲਬ ਇਹਨਾਂ ਨੇ ਕੀ ਲੈਣਾ ਜੀ।
ਠੀਕ ਹੈ, ਠੀਕ ਹੈ ਜੀ,
ਪਰ ਪਤਾ ਲੱਗ ਜੂ ਐਤਕੀ।
ਠੀਕ ਹੈ, ਠੀਕ ਹੈ।
ਹਾਂ, ਅਸੀਂ ਖੁਦ ਆਮ ਆਦਮੀ ਦੇ ਬੰਦੇ ਸੀ, ਜੱਚ ਕੇ ਵੋਟਾਂ ਪਾਈਆਂ ਨੇ ਜੀ, ਜੱਚ ਕੇ ਐਨ।
ਅੱਛਾ, ਪਹਿਲਾਂ ਜੱਜ ਕੇ ਵੋਟਾਂ ਪਈਆਂ ਨੇ, ਹੁਣ ਅੱਗੇ ਫਿਰ?
ਬਿਲਕੁਲ ਬਿਲਕੁਲ। ਪਹਿਲਾਂ ਅਕਾਲੀ ਦਲ ਸੀਗੇ, ਹੁਣ ਅੱਗੇ ਦੇਖਾਂਗੇ ਕੀ ਬਣਦਾ ਜੀ, ਕੋਈ ਨਵੀਂ ਪਾਰਟੀ ਆਉਂਦੀ ਹੈ ਜੀ ਉਹਨੂੰ ਦੇਖਾਂਗੇ।
ਠੀਕ ਹੈ।
ਸਮੱਸਿਆ ਇਹ ਹੈ ਜੀ, ਸਾਡੇ ਪਹਿਲਾਂ ਜਦੋਂ ਸਰਕਾਰ ਬਣੀ ਤੀ ਇਹ, ਉਦੋਂ 25 ਪੈਸੇ ਮਤਲਬ ਕਿ ਸਾਡਾ ਉਹ ਲਾਗੂ ਕਰਿਆ ਸੀਗਾ ਵੀ ਮਜ਼ਦੂਰੀ ਵਧਾਵਾਂਗੇ ਤੁਹਾਡੀ, ਲੇਕਿਨ ਉਹ ਸਾਡੀ ਹਲੇ ਤੱਕ ਨਹੀਂ ਵਧੀ ਹੈਗੀ। ਤੇ ਸਾਡੀ ਹਾਲਾਤ ਦੇਖੋ, ਖਾਣਾ ਪੀਣਾ ਜਿਹੜਾ ਹੈਗਾ ਸਾਰਾ ਉਹ ਜਾ ਕੇ ਦੇਖੋ, ਉੱਥੇ ਤੰਬੂ ਦੇ ਵਿੱਚ ਰੁਲਿਆ ਫਿਰਦਾ ਹੈਗਾ ਬਿਲਕੁਲ ਜਮਾ। ਸਾਡੇ ਕੋਲ ਖਾਣ ਨੂੰ ਪੈਸਾ ਨਹੀਂ ਹੈਗਾ, ਕਿੱਥੋਂ ਲਿਆਵਾਂਗੇ ਅਸੀਂ ਜਦੋਂ ਸਾਡੀ ਮਜ਼ਦੂਰੀ ਨਹੀਂ ਬਣਦੀ? ਅਸੀਂ ਉਰੇ ਕਰਾਂਗੇ ਕੀ ਜੀ?
ਠੀਕ ਹੈ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਾਨੂੰ ਮੰਗ ਇਹੀ ਹੈ ਵੀ ਸਾਡਾ ਮਤਲਬ ਕਿ ਵੀ ਸਾਡੇ ਬੱਚੇ ਪਾਲਣ ਵਾਸਤੇ ਸਾਡੇ ਨੂੰ ਕੁਛ ਨਾ ਕੁਛ ਮਤਲਬ ਕਿ ਸਾਡੀ ਮਜ਼ਦੂਰੀ ਹੈ ਜਿਹੜੀ ਉਹ ਵਧਾਈ ਜਾਵੇ ਤੇ ਚੱਲ ਤਾਂ ਕਿ ਅਸੀਂ ਆਪਦੇ ਬੱਚਿਆਂ ਨੂੰ ਪਾਲ ਸਕੀਏ।
ਠੀਕ ਹੈ, ਕਿੰਨੀ ਮਜ਼ਦੂਰੀ ਮਿਲਦੀ ਹੈ ਤੁਹਾਨੂੰ ਪਹਿਲਾਂ?
ਸਾਨੂੰ ਕਿਹੜੀ ਮਜ਼ਦੂਰੀ ਮਿਲਦੀ ਹੈ ਜੀ? ਐਤਕੀ 40 ਪੈਸੇ ਵੱਧ ਕੇ ਆਏ ਨੇ, ਉਹ ਵੀ ਚਾਰ ਪੰਜ ਥੋਂ ਵੰਡਣਗੇ ਜੀ।
ਠੀਕ ਹੈ।
ਇੱਕ ਥੋਂ ਨਹੀਂ ਵੰਡਦੇ ਉਹ, ਚਾਰ ਪੰਜ ਥੋਂ ਵੰਡਣਗੇ ਉਹ।
ਠੀਕ ਹੈ।
ਤੇ ਹੁਣ 40 ਪੈਸਿਆਂ ਦੱਸੋ ਵੀ ਸਾਨੂੰ ਕਿ ਸਾਡੇ ਪੱਲੇ ਕੀ ਪਊਗਾ ਜੀ।
ਬਿਲਕੁਲ ਬਿਲਕੁਲ ਜੀ। ਜੇ ਆਪਾਂ ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ? ਮੰਡੀ ਦੇ ਪ੍ਰਬੰਧ ਨੇ ਜਿਹੜੇ, ਕਿਸਾਨ ਕਿਸ ਤਰ੍ਹਾਂ ਦਾ ਇੱਥੇ ਸੁਖੀ ਆ ਜਾਂ ਦੁਖੀ ਆ, ਉਹ ਦੱਸੋ ਥੋੜ੍ਹਾ ਜਿਹਾ।
ਉਹ ਦੁਖੀ ਆ ਜੀ।
ਦੁਖੀ ਆ।
ਹਾਂਜੀ।
ਕੀ ਕਾਰਨ ਹੈਗਾ, ਦੁਖੀ ਕਿਉਂ ਹੈ?
ਕੀ ਪ੍ਰਬੰਧ, ਮਤਲਬ ਕੀ ਕੀ ਪ੍ਰਬੰਧ ਚਾਹੀਦੇ ਸੀਗੇ ਤੁਹਾਨੂੰ? ਮਤਲਬ
ਪ੍ਰਬੰਧ ਚਾਹੀਦਾ ਜੀ, ਉਰੇ ਕੋਈ ਸੈੱਟ ਨਹੀਂ, ਕੋਈ ਹੋਰ ਨਹੀਂ ਹੈਗਾ ਜੀ, ਮੀਂਹ 'ਚ ਖੜੇ ਨੇ ਸਾਰੇ ਜੀ।
ਹਾਂ, ਠੀਕ ਹੈ, ਵੀ ਮਤਲਬ ਫਸਲ ਰੁਲ ਰਹੀ ਹੈ, ਕਿਸਾਨ ਦੇ ਖੜਨ ਵਾਸਤੇ ਵੀ ਜਗ੍ਹਾ ਨਹੀਂ ਹੈਗੀ।
ਹਾਂਜੀ। ਹਾਂ, ਫਸਲ ਰੁਲਣ ਲੱਗ ਰਹੀ ਹੈ ਜੀ। ਨਾ ਜੀ, ਕੁਛ ਨਹੀਂ।
ਠੀਕ ਹੈ, ਸੋ ਇਹੀ ਸੁੱਤ ਸੁਣਨਾ ਚਾਹੁੰਦੇ ਹਾਂ। ਹਾਂਜੀ ਪ੍ਰਧਾਨ ਜੀ, ਕਿਵੇਂ ਜੇ ਆਪਾਂ ਪ੍ਰਬੰਧਾਂ ਦੀ ਗੱਲ ਕਰੀਏ, ਪਿੰਡ ਛਾਜਲੀ ਦੇ ਵਿੱਚ ਖੜੇ ਹਾਂ ਮੰਡੀ ਦੇ ਵਿੱਚ, ਕਿਵੇਂ ਦੇਖਦੇ ਹੋ ਪ੍ਰਬੰਧਾਂ ਨੂੰ ਤੇ ਕੀ ਕੀ ਘਾਟਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ ਜਿਹੜੀਆਂ ਅੱਜ ਤੇ ਮੌਸਮ ਦੇ ਹਿਸਾਬ ਦੇ ਨਾਲ ਆਪਾਂ ਗੱਲ ਕਰੀਏ?
ਮੌਸਮ
ਮੌਸਮ ਦੇ ਮੁਤਾਬਕ ਤਾਂ ਜੀ ਐ ਵੀ ਸਾਡੇ ਮੰਡੀ ਦਾ ਫੜਾ ਜਿਹੜਾ ਉਹ ਛੋਟਾ ਹੈ, ਕਿਉਂਕਿ ਕਣਕ ਕੱਚੇ 'ਚ ਵਗ ਜਾਂਦੀ ਹੈ ਜਿਹੜੀ, ਉਹਦਾ ਨੁਕਸਾਨ ਹੁੰਦਾ। ਤੇ ਬਾਕੀ ਟੋਟਲ ਕੁੱਲ ਮਿਲਾ ਕੇ ਪ੍ਰਬੰਧ ਆੜ੍ਹਤੀਆਂ ਵੱਲੋਂ ਵੀ ਬਥੇਰਾ ਕੀਤਾ ਗਿਆ, ਸਰਕਾਰ ਦਾ ਜਿਹੜਾ ਕੋਈ ਬਣਦਾ ਉਹਨਾਂ ਨੇ ਕਰਿਆ ਹੋਇਆ। ਚਲੋ ਪਾਣੀ ਦਾ ਪ੍ਰਬੰਧ ਹੈ ਪਹਿਲਾਂ, ਬਾਕੀ ਜਿਹੜਾ ਥੱਲੜਾ ਹੈ ਜੀ।
ਰਹਿਣ ਜਿਵੇਂ ਅੱਜ ਮੌਸਮ ਖਰਾਬ ਸੀ, ਮੀਂਹ ਵੀ ਆਇਆ, ਹਨੇਰੀ ਵੀ ਆਈ ਆ, ਗੜੇ ਵੀ ਆਏ ਆ,
ਜੇ ਰਹਿਣ ਬਸੇਰੇ ਦੀ ਗੱਲ ਕਰੀਏ ਜੀ ਆਪਾਂ।
ਹਾਂਜੀ,
ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਕਿਸਾਨਾਂ ਦੇ ਰਹਿਣ ਦਾ ਪ੍ਰਬੰਧ ਕਿਸ ਤਰ੍ਹਾਂ ਦਾ?
ਉਹ ਉਸ ਜਾੜ ਹੈਗਾ ਵੀ ਉਹਦੇ ਉਹਨਾਂ ਸਾਰੇ ਪ੍ਰਬੰਧ ਨਹੀਂ, ਜਾਣੀ ਇੱਕ ਜਾੜ ਹੈ, ਜੇ ਦੋ ਫੜ ਸਾਡੇ ਦੋ ਨੇ, ਦੋ ਜਾੜ ਬਣ ਜਾਣ ਤਾਂ ਠੀਕ ਰਹੂਗਾ।
ਠੀਕ ਹੈ, ਕੀ ਲੱਗਦਾ ਵੀ ਸ਼ੈੱਡ ਬਣਨਾ ਚਾਹੀਦਾ ਛਾਜਲੀ 'ਚ ਜਿਹਦੇ ਕਾਰਨ
ਸ਼ੈੱਡ ਫਿਰ ਤਾਂ ਬਹੁਤ ਵਧੀਆ ਜੀ, ਸੋਨੇ ਤੇ ਸੁਹਾਗਾ ਜੀ ਸ਼ੈੱਡ ਬਣ ਜੇ।
ਵੀ ਜੇ ਕਿਤੇ ਜਿਹੜੀ ਆ ਖੜਨ ਦੀ ਜਗ੍ਹਾ ਵੀ ਬਣ ਜੇ ਤੇ ਫਸਲ ਵੀ ਖਰਾਬ ਨਾ ਹੋਵੇ?
ਹਾਂ, ਖੜਨ ਦੀ ਵੀ ਫਸਲ ਬਣਾ ਖਰਾਬ। ਇੱਕ ਫੜ ਸਾਡੇ ਥੋੜ੍ਹਾ ਜਿਹਾ ਸਾਡੇ ਘੱਟ ਹੈ ਫੜ ਸਮਝ ਲਓ, ਜਿਹੜੀ 2 ਕਿੱਲੇ ਹੋਰ ਫੜਦੇ ਲੱਗ ਜਾਣ, ਫਿਰ ਸਾਡੀ ਮੰਡੀ ਜਿਹੜੀ ਜੋ ਕੱਚੇ ਚਾਹ ਪਈ ਹੈ ਕਣਕ ਨਾ ਕੱਚੇ 'ਚ ਨਾ ਜਾਵੇ, ਕਿਉਂਕਿ ਜਿਹੜੀ ਇੱਕ ਹੀ ਹੈ ਨਾ, ਪਹਿਲਾਂ ਜਿਹੜੀ ਮੰਡੀ ਹੈ ਇਹ ਪੁਰਾਣੇ ਟਾਈਮ ਦੀ ਬਣੀ ਹੋਈ ਹੈ।
ਠੀਕ ਹੈ ਜੀ। ਠੀਕ ਹੈ।
ਉਸ ਟਾਈਮ ਹੱਥਾਂ ਨਾਲ ਕਟਾਈ ਹੁੰਦੀ ਸੀ ਸਾਰਾ ਕੁਛ, ਹੁਣ ਮਸ਼ੀਨਰੀਕਰਨ ਹੋਣ ਕਰਕੇ ਇੱਕੋ ਲਖਤ ਸਾਰੀ ਵਢਾਈ ਹੋ ਜਾਂਦੀ ਹੈ ਕਣਕ ਦੀ, ਉਹਦੇ ਕਰਕੇ ਜਿਹੜੀ ਸਪੇਸ ਆ ਉਹ ਘੱਟ ਹੈ ਸਾਡੇ ਕੋਲੇ, ਮੰਡੀ ਘੱਟ ਹੈ, ਛੋਟੀ ਹੈ ਜਿਹੜੀ।
ਹੂੰ
ਇਹ ਜਿਵੇਂ ਹੁਣ ਆਹ ਕਣਕ ਦੇਖ ਰਹੇ ਹੋਗੇ ਆ, ਤੁਹਾਨੂੰ ਆਹ ਦੇਖ ਲਓ ਪਾਣੀ ਹੈਗਾ, ਪਾਣੀ ਦੇ ਵਿੱਚ ਕਣਕ ਪਈ ਹੈ।
ਨਹੀਂ, ਇਹਦੇ 'ਚ ਕਣਕ ਨਹੀਂ ਹੈਗੀ ਸਰ, ਇਹ 'ਚ ਕਣਕ, ਇਹਦਾ ਪਾਣੀ, ਇਹ ਕਣਕ ਆ ਜਿਹੜੀ ਇਹ ਤਿਰਪਾਲਾਂ
ਇਹ
ਢੱਕੀ ਹੋਈ ਦੀ ਗੱਲ ਕਰਦੇ ਹਾਂ, ਢੱਕੀ ਹੋਈ ਆ।
ਤੇ, ਹਾਂ ਢੱਕੀ, ਹਾਂ ਢੱਕੀ, ਹਾਂ ਥੱਲੇ ਪਾਣੀ ਜ਼ਰੂਰ ਹੈਗਾ ਇਹਦੇ। ਉਹਦਾ ਕਾਰਨ ਇਹੀ ਹੈ ਵੀ ਉਹ ਜਿਹੜੀ ਪੱਕੇ ਉਹ ਨਹੀਂ ਹੈਗੀ ਸਾਡੀ ਮੰਡੀ ਨਹੀਂ ਹੈਗੀ, ਮੰਡੀ ਦੀ ਕਮੀ ਕਰਕੇ।
ਠੀਕ ਹੈ, ਵੀ ਜ਼ਿਆਦਾ ਮੰਡੀ ਦੀ ਕਮੀ ਮੰਨਦੇ ਹੋ।
ਮੰਡੀ ਦੀ ਬਹੁਤ 2 ਕਿੱਲੇ ਦਾ ਘੱਟੋ ਘੱਟ ਸਾਡੇ ਫੜ ਲੱਗਣਾ ਚਾਹੀਦਾ ਸਰ।
ਠੀਕ ਹੈ, ਧੰਨਵਾਦ ਤੁਹਾਡਾ ਬਹੁਤ ਬਹੁਤ। ਸੋ ਤਸਵੀਰਾਂ ਦੇ ਵਿੱਚ ਤੁਸੀਂ ਨਜ਼ਰ ਆ ਰਿਹਾ ਤੁਹਾਨੂੰ ਪਿੰਡ ਛਾਜਲੀ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਾਈਵ ਤਸਵੀਰਾਂ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਦਰਸ਼ਨ ਸਿੰਘ ਹੈ ਬਾਈ ਆਪਣਾ ਨਾਮ।
ਦਰਸ਼ਨ ਸਿੰਘ ਨਾਮ ਹੈ ਜੀ।
ਹਾਂਜੀ ਹਾਂ।
ਕਿਹੜੇ ਪਿੰਡ ਤੋਂ?
ਆਪਣਾ ਆਹੀ ਪਿੰਡ ਹੈ ਛਾਜਲੀ।
ਛਾਜਲੀ ਪਿੰਡ ਹੈ। ਜੇ ਅੱਜ ਦੀ ਆਪਾਂ ਗੱਲ ਕਰੀਏ, ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧਾਂ ਬਾਰੇ ਕਿਵੇਂ ਦੇਖਦੇ ਹੋ?
ਹਾਂ।
ਜਿਵੇਂ ਕਿ ਫਸਲ ਜਿਹੜੀ ਅੱਜ ਖਰਾਬ ਹੋ ਰਹੀ ਹੈ ਮੰਡੀ ਦੇ ਵਿੱਚ, ਪੁੱਤਾਂ ਵਾਂਗੂ ਪਾਲੀ ਫਸਲ ਗੱਲ ਕਰੀਏ, ਕੀ ਕਹੋਗੇ?
ਕਹਾਂਗੇ ਬਈ ਇਹਦੇ ਵਿੱਚ ਬਹੁਤ ਜ਼ਿਮੀਂਦਾਰ ਦਾ ਬਹੁਤ ਨੁਕਸਾਨ ਹੈ ਇਹਦੇ ਵਿੱਚ। ਮਸਾਂ ਪਾਲਦੇ ਆ, 6 ਮਹੀਨੇ ਹੋ ਗਏ ਪਾਲਦੇ ਨੂੰ, ਅੱਜ ਟਾਈਮ ਆਇਆ ਸੀਗਾ ਵੀ ਅੱਜ ਆਪਾਂ ਇਸ ਨੂੰ ਮੰਡੀ ਦੇ ਵਿੱਚ ਵੇਚਾਂਗੇ। ਇਸ ਕਰਕੇ ਅੱਜ ਬਹੁਤ ਰੱਬ ਨੇ ਇਹ ਬਹੁਤ ਕੰਮ ਗਲਤ ਕਰ ਰੱਖਿਆ ਹੈ। ਬਹੁਤ ਜਿਹੜਾ ਨੁਕਸਾਨ ਹੋ ਰਿਹਾ ਜ਼ਿਮੀਂਦਾਰਾਂ ਦਾ। ਇਹ ਨਾ ਤਾਂ ਇਹਨੂੰ ਕਿਸੇ ਪਾਸੇ ਚੱਕਣ ਜੋਗਰਾ, ਨਾ ਇਹ ਚੱਕੀ ਜਾਵੇ ਬਾਈ ਇਹ। ਇਹਦੇ ਵਿੱਚ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਇਹਦੇ ਵਿੱਚ ਹੁਣ ਵਿਕਣ ਦੀ ਵੀ ਬਹੁਤ ਦਿੱਕਤ ਆਊਗੀ, ਕਿਉਂਕਿ ਇਹ ਗਿੱਲੀ ਹੋ ਗਈ ਬਾਈ। ਇਹਦੇ ਵਿੱਚ ਬਹੁਤ ਮਤਲਬ ਕਿਸਾਨ ਨੂੰ ਘਾਟਾ ਪੈ ਰਿਹਾ ਇਹਦੇ ਵਿੱਚ।
ਤੁਸੀਂ ਗਿੱਲੀ ਦੀ ਗੱਲ ਕਰੀਏ, ਢੱਕਣ ਨੂੰ ਹੈ ਨਹੀਂ ਕੁਛ ਇੱਥੇ?
ਢੱਕਣ ਨੂੰ ਵੀ ਇੰਨਾ ਪ੍ਰਬੰਧ ਨਹੀਂ ਹੈਗਾ ਜਿੰਨਾ ਮਤਲਬ ਚਾਹੀਦਾ ਸੀਗਾ।
ਜਿੰਨਾ ਹੋਣਾ ਚਾਹੀਦਾ।
ਹਾਂ, ਜਿੰਨਾ ਪ੍ਰਬੰਧ ਹੋਣਾ ਚਾਹੀਦਾ ਸੀਗਾ। ਹੁਣ ਤੁਸੀਂ ਨਿਗਾਹ ਮਾਰ ਲਓ, ਇਹਦੇ ਵਿੱਚ ਅੱਧੀਆਂ ਢੇਰੀਆਂ ਨੇ ਜਿਹੜੀਆਂ ਅੱਧੀਆਂ ਨੰਗੀਆਂ ਪਈਆਂ ਨੇ, ਬਿਨਾਂ ਮਤਲਬ ਢੱਕਣ ਤੋਂ ਬਿਨਾਂ ਪਈਆਂ ਨੇਗੀਆਂ ਇਹ।
ਬਿਲਕੁਲ ਬਿਲਕੁਲ ਜੀ।
ਮਤਲਬ ਜੇ ਇਹ ਸਾਰੀਆਂ ਦੇ ਉੱਤੇ ਢੱਕੀਆਂ ਜਾਂਦੀਆਂ, ਮਤਲਬ ਇੰਨੀ ਕਣਕ ਭਿੱਜਦੀ ਨਾ ਇਹ।
ਠੀਕ ਹੈ ਜੀ।
ਇਹਦਾ ਫਾਇਦਾ ਹੁੰਦਾ ਬਹੁਤ ਜ਼ਿਆਦਾ ਢੱਕਣ ਕਰਕੇ।
ਇੱਕ ਤਾਂ ਹੋਰ ਵੀ ਮੰਡੀ ਵੀ ਕਾਫੀ ਟਾਈਮ ਹੋ ਗਿਆ, ਜਿਵੇਂ ਜਗ੍ਹਾ ਜਗ੍ਹਾ ਤੇ ਟੋਏ ਬਣੇ ਹੋਏ ਆ ਕਿ ਟੋਇਆਂ ਦੇ ਵਿੱਚ ਪਾਣੀ ਖੜਾ ਗਾ।
ਹਾਂ, ਪਾਣੀ ਖੜਾ, ਮੰਡੀ ਦੀ ਮੁਰੰਮਤ ਹੋਣ ਵਾਲੀ ਹੈ। ਇਹ ਵੀ ਭਾਲਦੀ ਹੈ ਮੁਰੰਮਤ, ਕੋਈ ਜਗ੍ਹਾ ਜਗ੍ਹਾ ਤੇ ਫੁੱਟੀ ਪਈ ਹੈ ਇਹ। ਇਹਦੇ ਕੰਨੀ ਵੀ ਧਿਆਨ ਦੇਣਾ ਚਾਹੀਦਾ ਹੈ। ਇਹ ਵੀ ਠੀਕ ਹੋਣੀ ਚਾਹੀਦੀ ਹੈ ਮੰਡੀ। ਇਹਦੇ ਵਿੱਚ ਬਹੁਤ ਪਰੇਸ਼ਾਨੀ ਬਹੁਤ ਆ ਰਹੀ ਹੈ, ਕਿਉਂ ਗੜੇ ਕਾਕੜੇ ਵੀ ਪਏ ਨੇ ਇਹਦੇ ਵਿੱਚ, ਜ਼ਿਮੀਂਦਾਰ ਨੂੰ ਬਹੁਤ ਨੁਕਸਾਨ ਹੈ ਇਹਦੇ ਵਿੱਚ।
ਠੀਕ ਹੈ।
ਹਾਂ।
ਕੀ ਨਾਮ ਹੈ ਜੀ?
ਦੇਵ ਸਿੰਘ ਜੀ।
ਦੇਵ ਸਿੰਘ ਨਾਮ ਤੁਹਾਡਾ?
ਹਾਂਜੀ।
ਕਿਸਾਨ ਹੋਗੇ?
ਹਾਂਜੀ।
ਕਿੰਨੀ ਫਸਲ ਲੈ ਕੇ ਆਏ ਸੀ ਅੱਜ?
ਹੋਊਗੀ 300 ਮਣ ਕਣਕ।
300 ਮਣ ਕਣਕ।
ਹੂੰ।
ਕੀ ਕਹੋਗੇ, ਅੱਜ ਪ੍ਰਬੰਧਾਂ ਦੀ ਗੱਲ ਕਰੀਏ, ਸਰਕਾਰ ਦੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ?
ਮਾੜੀ ਨੇ ਜੀ ਹਾਲਤ, ਹੁਣ ਕੀ ਕਰੀਏ, ਮੀਂਹ ਪੈ ਗਿਆ ਬਹੁਤਾ। ਹੂੰ।
ਕੀ ਲੱਗਦਾ ਗੜੇਮਾਰੀ ਵੀ ਹੋਈ ਹੈ?
ਹੋਈ ਆ, ਹਾਂ ਜੀ।
ਠੀਕ ਹੈ। ਕੀ ਲੱਗਦਾ ਖੜਨ ਵਾਸਤੇ ਕੋਈ ਜਗ੍ਹਾ ਹੈਗੀ ਸੀ ਕਿਤੇ?
ਨਾ ਜੀ।
ਠੀਕ ਹੈ, ਸ਼ੈੱਡ, ਕੋਈ ਸ਼ੈੱਡ ਵਗੈਰਾ ਦਾ ਕੀ ਲੱਗਦਾ ਹੋਣਾ ਚਾਹੀਦਾ ਪ੍ਰਬੰਧ?
ਨਾ, ਕੋਈ ਨਹੀਂ ਜੀ। ਚਾਹੀਦਾ ਜੀ ਹੋਰ ਹੁਣ ਪ੍ਰਬੰਧ ਤਾਂ।
ਵੀ ਵੱਡਾ ਪਿੰਡ ਹੈ, ਪ੍ਰਬੰਧ ਵੀ ਵੱਡੇ ਹੋਣੇ ਚਾਹੀਦੇ।
ਹਾਂ, ਵੱਡਾ ਪਿੰਡ ਹੈ ਜੀ, ਕੋਈ ਸ਼ੱਕ। ਵੱਡੇ ਹੋਣੇ ਚਾਹੀਦੇ, ਸਾਈਡ ਸੁੱਟ ਪੈ ਜਾਣ ਮੰਡੀ 'ਚ ਜੀ, ਕਣਕ ਨੂੰ ਵੀ ਟਿਕਣ ਨੂੰ ਥਾਂ ਹੋ ਜੇ।
ਠੀਕ ਹੈ।
ਹਾਂ।
ਵਿੱਚ ਢੇਰੀਆਂ ਜਿਵੇਂ ਆਪਾਂ ਗੱਲ ਕਰੀਏ, ਉੱਤੇ ਢਕੀਆਂ ਵੀ ਨਹੀਂ ਹੋਈਆਂ।
ਨਾ ਜੀ, ਢੱਕਣ ਦਿੱਤੀ ਹੀ ਨਹੀਂ ਗੜਿਆਂ ਨੇ, ਹਨੇਰੀ ਬਾਹਲੀ ਸੀ।
ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਚਿੱਤੂ ਸਿੰਘ ਹੈ ਜੀ।
ਤੂ ਸਿੰਘ ਹੈ ਜੀ। ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਛਾਜਲੀ ਹੈ ਜੀ।
ਛਾਜਲੀ ਆ।
ਹਾਂ ਜੀ।
ਜੇ ਆਪਾਂ ਅੱਜ ਮੰਡੀ ਦੀ ਗੱਲ ਕਰੀਏ, ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ ਮੰਡੀ, ਜਿਵੇਂ ਕਿ ਬਾਰਿਸ਼ ਦਾ ਟਾਈਮ ਹੈ, ਗੜੇਮਾਰੀ ਵੀ ਹੋਈ ਹੈ?
ਕਿੰਨੀਆਂ ਕੁ ਸਮੱਸਿਆ ਵਾ?
ਦੇਖੋ ਜੀ, ਪ੍ਰਬੰਧ ਤਾਂ ਜੇ ਸੋਚੀਏ ਆਪਾਂ ਬਹੁਤ ਮਾੜੇ ਨੇ ਜੀ। ਨਾ ਤਾਂ ਇੱਥੇ ਖੜਨ ਨੂੰ ਜਗ੍ਹਾ ਕਿਤੇ, ਕੋਈ ਸੈੱਟ ਨਹੀਂ ਹੈਗਾ, ਕੋਈ ਕਾਸੇ ਦਾ ਪ੍ਰਬੰਧ ਨਹੀਂ ਹੈਗਾ, ਨਾ ਤਰਪਾਲਾਂ ਨੇ ਆਪਦੀ ਲਿਆ ਕੇ ਕਿਸੇ ਨੇ ਪਾ ਲਈ, ਕੋਈ ਤਰਪਾਲ ਦਾ ਪ੍ਰਬੰਧ ਨਹੀਂ ਹੈਗਾ ਜੀ, ਕਾਸੇ ਦਾ ਪ੍ਰਬੰਧ ਨਹੀਂ ਹੈਗਾ ਉਰੇ।
ਕੀ ਲੱਗਦਾ ਇਹ ਪ੍ਰਬੰਧ ਹੋਣੇ ਚਾਹੀਦੇ ਸੀ?
ਪ੍ਰਬੰਧ ਹੋਣਾ ਚਾਹੀਦਾ ਜੀ, ਇਹ ਆੜ੍ਹਤੀ ਤੋਂ ਕੋਲ ਪ੍ਰਬੰਧ ਹੋਣਾ ਚਾਹੀਦਾ ਜਾਂ ਗੌਰਮੈਂਟ ਕੋਲ ਕੋਈ ਪ੍ਰਬੰਧ ਹੋਣਾ ਚਾਹੀਦਾ ਜੀ।
ਕਿਸੇ ਕੋਈ ਅਧਿਕਾਰੀ ਆਇਆ
ਅਧਿਕਾਰੀ ਕੋਈ ਨਹੀਂ ਆਉਂਦਾ ਜੀ, ਨਾ ਜੀ ਕੋਈ ਕਿਸੇ ਨੇ ਗੇੜਾ ਨਹੀਂ ਮਾਰਿਆ ਜੀ।
ਕਿਸੇ ਨੇ ਪੁੱਛਿਆ ਤੱਕ?
ਕੋਈ ਨਹੀਂ ਪੁੱਛਦਾ ਜੀ ਆ ਕੇ।
ਠੀਕ ਹੈ।
ਵੈਸੇ ਹੋਣਾ ਚਾਹੀਦਾ ਪ੍ਰਬੰਧ ਜੀ ਐਕਚੁਅਲੀ ਤਰਪਾਲਾਂ ਦੇ।
ਕੀ ਲੱਗਦਾ ਇਹ ਬਾਰਿਸ਼ ਦੇ ਨਾਲ ਕਿੰਨੀ ਕੁ ਸਮੱਸਿਆਵਾਂ ਇਸ ਤੋਂ ਬਾਅਦ ਹੋਰ ਵਧਣਗੀਆਂ ਹੁਣ?
ਸਮੱਸਿਆ ਤਾਂ ਹੁਣ ਰੱਬ ਦੇ ਉੱਪਰ ਆ ਜੀ, ਆਪਾਂ ਕਹਿ ਨਹੀਂ ਸਕਦੇ, ਹੋ ਸਕਦਾ ਰਾਤ ਨੂੰ ਹੋਰ ਆ ਜਾਏ ਜੀ, ਕਿਹੜਾ ਆਪਣੇ ਹੱਥ 'ਚ ਆ ਜੀ ਇਹ। ਨੁਕਸਾਨ ਵੱਧ ਵੀ ਹੋ ਸਕਦਾ ਜੀ। ਹੁਣ ਕਿਹੜੀ
ਕੀ ਇਹਦੇ ਨਾਲ ਕੋਈ ਮਤਲਬ ਕਣਕ ਨੂੰ ਤੋਲਣ ਦੇ ਵਿੱਚ ਕੋਈ ਸਮੱਸਿਆ ਆਊਗੀ?
ਸਮੱਸਿਆ ਆਊਗੀ ਜੀ।
ਕੀ ਕੀ ਸਮੱਸਿਆ ਆਉਣਗੀਆਂ ਉਹ ਦੱਸੋਗੇ ਮਾੜਾ?
ਕਿਉਂ ਸਮੱਸਿਆ ਆਉਣਗੀਆਂ, ਵਿੱਚ ਵਜਨ ਉਹ ਵਧੂਗਾ ਜੀ ਇਹਦਾ, ਤੇ ਬਾਕੀ ਉੱਪਰ ਗਿੱਲੀ ਹੋ ਗਈ ਜੀ ਨਾ, ਕਿਉਂ ਤਰਪਾਲਾਂ ਹੈ ਨਹੀਂ ਤੀਆਂ, ਬਾਕੀ ਹੇਠਾਂ ਪਾਣੀ ਵੀ ਵੜੂਗਾ ਜੀ, ਹੇਠੋਂ ਖਰਾਬ ਹੋਊ ਕਣਕ।
ਵਜਨ ਵਧੂਗਾ। ਠੀਕ ਹੈ, ਕਾਲੀ ਕਣਕ
ਮੋਚਰ ਦੀ ਦਿੱਕਤ ਆਊ।
ਹਾਂ ਜੀ, ਕਣਕ ਕਾਲੀ ਹੋ ਜਾਂਦੀ। ਬਾਕੀ ਮੋਚਰ ਦੀ ਦਿੱਕਤ ਆਊ, ਜਿਹੜੇ ਸਰਕਾਰੀ ਨੇ ਉਹ ਤਾਂ ਹੁਣ ਮੋਚਰ ਦੇ ਵਿੱਚ ਆਉਣੀ ਨਹੀਂ ਕਣਕ ਜੀ, ਫਿਰ ਆਖਣਗੇ ਇਹਦਾ ਮੋਚਰ ਲਿਆਓ, ਮੋਚਰ ਹੁਣ ਕਿੱਥੋਂ ਆਊਗਾ ਜੀ ਕਿਸੇ ਹੱਥ।
ਮੋਇਸਚਰ ਦੀ। ਠੀਕ ਹੈ, ਹੋਰ ਮਜਬੂਰੀ ਕਾਰਨ ਫਿਰ ਘੱਟ ਰੇਟ ਵੀ ਦੇਣੀ ਪਊਗੀ।
ਹਾਂ ਜੀ, ਰੇਟ ਕੋਈ ਆਖੂ 2 ਕਿਲੋ ਕੱਟ ਤੇ ਦੇ ਦਿਓ, ਕੋਈ ਆਖੂ 4 ਕਿਲੋ ਕੱਟਣਗੇ ਜੀ।
ਅੱਛਾ, ਹੁਣ ਕਾਰਵਾਈ
ਬਾਕੀ ਉਹ ਮਜਬੂਰੀ ਆ ਜੀ, ਹੁਣ ਦੇਣਾ ਪਊਗਾ ਲੋਕਾਂ ਨੂੰ।
ਬਿਲਕੁਲ।
ਹਾਂ ਜੀ।
ਸੋ ਦਰਸ਼ਕੋ, ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ ਪਿੰਡ ਛਾਜਲੀ ਤੋਂ, ਜਿੱਥੇ ਕਿ ਤੁਹਾਨੂੰ ਪ੍ਰਬੰਧਾਂ ਦੀ ਗੱਲ ਕਰੀਏ, ਸੋ ਕਿਸਾਨਾਂ ਨਾਲ ਜਿਹੜਾ ਧੱਕਾ ਹੋਣਾ ਹੈ ਉਹਦੇ ਬਾਰੇ ਵੀ ਗੱਲ ਕਰੀਏ।
ਖੁੱਲੇ ਅਸਮਾਨ ਥੱਲੇ।
ਖੁੱਲੀ ਅਸਮਾਨ ਥੱਲੇ ਜਿਹੜੀ ਕਿਸਾਨ ਦੀ ਫਸਲ ਜਿਹੜੀ ਖਰਾਬ ਹੋ ਰਹੀ ਹੈ, ਤੁਸੀਂ ਮੰਡੀਆਂ ਦੇ ਵਿੱਚ ਦੇਖ ਰਹੇ ਹੋ, ਜਿਹੜੇ ਢੇਰੀਆਂ ਵੀ ਹਜੇ ਕਈ ਢੇਰੀਆਂ ਇਹੋ ਜਿਹੀਆਂ ਨੇ ਕਿਸਾਨਾਂ ਵੱਲੋਂ ਢੱਕੀਆਂ, ਢੱਕਣ ਦਾ ਮੌਕਾ ਵੀ ਨਹੀਂ ਦਿੱਤਾ ਗਿਆ। ਸੋ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਛਾਜਲੀ ਤੋਂ। ਭਾਜੀ, ਕੀ ਕਹੋਗੇ, ਅੱਜ ਭਾਰੀ ਗੜੇਮਾਰੀ ਬਾਰਿਸ਼ ਦੇ ਕਾਰਨ ਭਾਰੀ ਨੁਕਸਾਨ ਜਿਹੜਾ ਅੱਜ ਹੋਇਆ ਹੈ, ਕੀ ਕਹੋਗੇ? ਅੱਜ ਤੁਹਾਡੀ ਫਸਲ ਆ ਜਿਹੜੀ ਪਈ ਹੈ ਕੱਚੇ 'ਚ ਪਈ ਹੈ, ਅਸੀਂ ਦੇਖਿਆ।
ਕੱਚੇ ਚ ਪਈਆ ਡੁੱਬਣ ਲੱਗ ਰਹੀ ਹੈ ਜੀ, ਇਹਦਾ ਨੁਕਸਾਨ ਹੈ, ਹੋਰ ਕੀ, ਇਹਦਾ ਫਾਇਦਾ ਥੋੜਾ।
ਕੀ ਲੱਗਦਾ ਪ੍ਰਬੰਧਾਂ ਦੀ ਘਾਟ ਹੈ ਕਿਤੇ ਨਾ ਕਿਤੇ?
ਪ੍ਰਬੰਧ ਦੀ ਘਾਟ ਹੈ ਜੀ, ਪ੍ਰਬੰਧ ਦੀ ਘਾਟ ਆ ਤਾਂ ਹੀ ਇਹ ਡੁੱਬ ਰਹੀ ਹੈ। ਜੇ ਮੰਡੀ ਪੂਰੀ ਪੱਕੀ ਹੋਵੇ ਇਹ ਚੰਗੀ, ਅਗਲਾ ਪੱਕੇ ਚ ਸਿੱਟੇ, ਕੱਚੇ ਚ ਕੀ ਟੋਇਆਂ ਚ ਸਾਡਾ ਜੀ ਕਰਦਾ ਸੀ, ਖੇਤੋਂ ਪਾਲ ਪੂਲ ਕੇ 6 ਮਹੀਨਿਆਂ ਦਾ ਖਰਚਾ ਕਰਕੇ ਟੋਇਆਂ ਚ ਸਿੱਟੀਏ, ਜਿੱਥੇ ਲਾਹਤੀ ਬਸ ਲਾਤੀ ਸੀ।
ਕੀ ਕਹੋਗੇ ਸਰਕਾਰ ਨੂੰ ਜਾਂ ਆਪਣੇ ਵਿੱਤ ਮੰਤਰੀ ਪੰਜਾਬ ਨੂੰ, ਕੀ ਪੁਖਤਾ ਪ੍ਰਬੰਧਾਂ ਤੋਂ ਕੀ ਉਹਨਾਂ ਤੋਂ ਮੰਗ ਕਰੋਗੇ?
ਮੰਗ ਕੀ ਕਰਾਂਗੇ, ਉਹਨਾਂ ਦੇ ਆਪਦੇ ਢਿੱਡੇ ਨਹੀਂ ਤੁਰਦੇ ਹੈਗੇ, ਉਹ ਕੀ ਕਿਸੇ ਦਾ ਕੁਝ ਕਰ ਦੇਣਗੇ।
ਠੀਕ ਹੈ।
ਉਹ ਤਾਂ ਵੋਟਾਂ ਲੈਣੀਆਂ ਹੁੰਦੀਆਂ ਨੇ, ਉਦੋਂ ਮਿੱਠੀਆਂ ਗੋਲੀਆਂ ਦੇ ਕੇ ਗਾਹਾਂ ਤੁਰ ਜਾਂਦੇ ਨੇ, ਉਹ ਕਿਸੇ ਦਾ ਕੀ ਸਮਾਰਨਗੇ।
ਠੀਕ ਹੈ।
ਜਦੋਂ ਪਿੰਡ ਦਾ ਕੋਈ ਵਿਕਾਸ ਬਾਰੇ ਨਾ ਹੋਵੇ, ਜਦੋਂ ਕੋਈ ਕਿਸੇ ਦਾ ਕਰਨਾ ਹੁਣ ਉਹਨਾਂ ਦਾ ਫੇਰ ਇਹ ਮੰਤਰੀ ਬਣਿਆ ਦਾ ਫਾਇਦਾ। ਜੇ ਕੋਈ ਪਿੰਡ ਦਾ ਵਿਕਾਸ ਦੇਖ ਕੇ ਮਾੜਾ ਜਿਹਾ ਸੁਝਾਅ ਨਾਲ ਉਹਨੂੰ ਕਰਨ, ਜਿੰਨਾ ਕੁ ਸਰਦਾ ਉਨਾ ਕੁ ਲਾਉਣ, ਵੀ ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ।
ਠੀਕ ਹੈ। ਠੀਕ ਹੈ ਬਾਈ, ਲੇਬਰ ਹੋ?
ਤੈਨੂੰ ਬੋਲਣਾ ਨਹੀਂ ਆਉਂਦਾ।
ਲੇਬਰ ਲੇਬਰ ਵਾਲੇ ਹੋ, ਕਦੋਂ ਆਏ ਸੀ ਇੱਥੇ?
ਹਾਂ, ਲੇਬਰ ਵਾਲੇ ਜੀ। ਹਾਂ ਜੀ, ਅਸੀਂ ਆਏ ਸੀ ਜੀ 14 ਤਰੀਕ ਨੂੰ।
ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧਾਂ ਬਾਰੇ ਕਿਵੇਂ ਕੀ ਕਹੋਗੇ ਵੀ ਪ੍ਰਬੰਧ ਕਿਵੇਂ ਦੇ ਨੇ?
ਪ੍ਰਬੰਧ ਠੀਕ ਹੈ ਜੀ।
ਠੀਕ ਨੇ?
ਰਹਿਣ ਦਾ ਕਿਵੇਂ ਆਂਗਾ ਤੁਹਾਡਾ
ਰਹਿਣ ਦਾ ਤਾਂ ਤੰਬੂ
ਹਾਂ,
ਰਹਿਣ ਕਰਨ ਦਾ? ਅੱਜ
ਹੋਰ ਕੀ ਪ੍ਰਬੰਧ ਆ,
ਰਹਿਣ ਦਾ ਉਰੇ ਹੈ ਜੀ।
ਬਾਰਿਸ਼
ਹਾਂ ਕੋਈ
ਉੱਥੇ ਮੱਛਰ ਖਾਈ ਜਾਂਦਾ,
ਹੋਈ ਹੈ, ਮੀਂਹ ਪਿਆ,
ਨਹੀਂ,
ਇਹ ਫਿਰ ਠੀਕ ਹੈ ਤੁਹਾਡਾ ਜਿਹੜਾ ਪ੍ਰਬੰਧ, ਇਹ ਵਧੀਆ ਪ੍ਰਬੰਧ ਹੈ ਤੁਹਾਡਾ?
ਗੜੇਮਾਰੀ
ਹਾਂ ਜੀ, ਤੰਬੂ ਹੈ ਜੀ ਸਾਡਾ।
तंबू है, क्या का प्रबंध है ये?
ਕੀ ਕਹਿੰਦੇ ਹੋ?
बारिश के अंदर कहाँ रह सकते हैं?
ਇੱਥੇ ਹੀ ਰਹਿ ਰਹੇ ਹੋ।
ਰਹਿ ਸਕਦੇ ਹਾਂ। ਹਾਂ ਜੀ,
हाँ जी,
ਜੇ ਬਾਰਿਸ਼ ਆਈ ਰਾਤ ਨੂੰ, ਮੀਂਹ ਅੱਜ, ਕਿਵੇਂ ਰਹੋਗੇ?
ਗੜੇਮਾਰੀ ਹੋ
तो ये इसके अंदर ही टाइम पास है।
ਹਾਂ, ਦੇਖ ਲਓ ਜੀ, ਅੰਦਰ ਹੀ ਰਹੋ।
ਇਹ ਥੱਲੇ ਪਾਉਂਗੇ।
हाँ जी।
ਠੀਕ ਹੈ।
ਹਾਂ, ਦੇਖ ਲਓ।
ਪਾਣੀ ਆਇਆ ਹੋਇਆ ਜੀ, ਆਹ ਦੇਖ ਲਓ, ਅੰਦਰ ਵੀ ਪਾਣੀ ਆਇਆ ਹੋਇਆ ਸਾਡੇ ਤੰਬੂ 'ਚ।
ਠੀਕ ਹੈ ਬਾਈ। ਅੱਛਾ, ਅੰਦਰ ਵੀ ਪਾਣੀ ਆਇਆ, ਤੰਬੂ 'ਚ ਵੀ ਪਾਣੀ ਆਇਆ। ਬਿਲਕੁਲ। ਪਰ ਰਾਤ ਨੂੰ ਕਿਵੇਂ ਰਹੋਗੇ ਇੱਥੇ ਹੁਣ? ਰਾਤ ਨੂੰ ਹੁਣ ਤਾਂ ਚੱਲ ਪਾਣੀ
ਹੁਣ ਟਾਈਮ ਪਾਸ ਕਰਨਾ ਪਊਗਾ ਜੀ ਸਾਨੂੰ ਤਾਂ।
ਸਰਦਾ ਨਹੀਂ ਫਿਰ ਹੋਰ ਕੀ ਕਰਨਾ,
ਅੱਛਾ, ਹੀ ਟਾਈਮ ਪਾਸ ਕਰਨਾ ਪਊ।
ਹਾਂਜੀ।
ਟਾਈਮ ਪਾਸ ਕਰਨਾ ਪਊ, ਮੱਛਰ ਖਾਈ ਜਾਂਦਾ, ਮੱਛਰ ਖਾਈ ਜਾਂਦਾ, ਟਾਈਮ ਪਾਸ ਤਾਂ ਕਰੂਗੀ, ਛੱਡ ਕੇ ਜਾ ਨਹੀਂ ਸਕਦੇ, ਕੋਈ ਚੱਕ ਕੇ ਲੈ ਜੂ।
ਹਾਂਜੀ, ਕੀ ਕਹਿੰਦੇ ਹੋ? ਚੋਰੀ ਚਕਾਰੀ ਵੀ ਹੁੰਦੀ ਹੈ।
ਬਾਹਲੀ ਜ਼ਿਆਦਾ ਹੁੰਦੀ ਹੈ ਜੀ। ਜੇ ਕੋਲੇ ਢੇਰੀ ਤੇ ਪਿਆਗਾ ਠੀਕ ਹੈ, ਨਹੀਂ ਚੋਰੀ ਰਚਕਾਰੀ ਦਾ ਤਾਂ ਪਤਾ ਹੀ ਨਹੀਂ ਕਦੋਂ ਕੋਈ ਬੋਰੀਆਂ ਚੜਾ ਕੇ ਲੈ ਜੇ ਇੱਥੇ ਬਣੀਆਂ ਬਣਾਈਆਂ।
ਠੀਕ ਹੈ।
ਠੀਕ ਹੈ ਜੀ।
ਇੱਥੋਂ ਤਾਂ
ਠੀਕ ਹੈ।
ਇੱਧਰ ਨੂੰ
ਰੁੜਕੀ ਜਾ ਰਹੀ ਹੈ ਇਹ।
ਹੋਰ ਹੁਣ।
ਹੂੰ, ਬਿਲਕੁਲ। ਆਵਾਜ਼ ਖਰਾਬ ਫਸਲ ਇੱਧਰ ਪਈ ਹੈ। ਜ਼ਮੀਨ। ਆਪਣਾ ਫੋਨ ਘੁਮਾ ਕੇ ਦਿਖਾ। ਬਸ ਚੱਲ ਕਰ ਲਾ।
ਚੱਕ।